ਜੋ ਅੱਜ ਘੱਗੇ ਕਮੇਟੀ ਦੇ ਵਿੱਚ ਜੋ ਮਨਾਇਆ ਜਾ ਰਿਹਾ ਹੈ, ਜੋ ਆਪਣੇ ਸਾਰੀ ਪਾਰਟੀਆਂ ਜੋ ਆਗੂ ਅੱਜ ਇੱਥੇ ਮੌਜੂਦ ਨੇ, ਜੋ ਬੱਚੇ ਨੇ, ਸਕੂਲ ਦੇ ਟੀਚਰ ਸਟਾਫ, ਈਓ ਮੈਮ, ਕੁਝ ਪ੍ਰਬੰਧਕ ਸੱਜਣ ਵੀ ਇੱਥੇ ਮੌਜੂਦ ਨੇ।
भारत भाग्य विधाता, पंजाब सिंध गुजरात मराठा, द्राविड़ उत्कल बंगा, विंध्य हिमाचल यमुना गंगा, उछल जलधि तरंगा। तव शुभ नामे जागे, तव शुभ आशीष मागे, गाए तव जय गाथा। जन गण मंगलदायक जय हे भारत भाग्य विधाता। जय हे, जय हे, जय हे, जय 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 हे।
भारत माता की जय! भारत माता की जय!
ਅੱਜ ਆਪਣੇ ਵਿੱਚ ਕਮੇਟੀ ਘਰ ਦੇ ਵਿੱਚ ਜੋ ਅੱਜ 15 ਅਗਸਤ ਦਾ ਝੰਡਾ ਲਹਿਰਾਇਆ ਗਿਆ, ਜੋ ਰਸਮ ਨਿਭਾਈ ਗਈ ਹੈ, ਈਓ ਮੈਡਮ ਤੇ ਹੋਰ ਪ੍ਰਬੰਧਕ ਸੱਜਣ ਵੀ ਇੱਥੇ ਆਪਣੇ ਵਿੱਚ ਕਮੇਟੀ ਘਰ ਦੇ ਵਿੱਚ ਮੌਜੂਦ ਨੇ ਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜੋ ਅੱਜ ਆਜ਼ਾਦੀ ਦਾ ਦਿਵਸ ਵੀ ਅੱਜ ਜੋ ਮਨਾਇਆ ਜਾ ਰਿਹਾ ਹੈ। ਤੇ ਮੈਡਮ ਈਓ ਵੀ ਆਪਣੇ ਨਾਲ ਬਲਜਿੰਦਰ ਕੌਰ ਜੀ ਮੌਜੂਦ ਨੇ। ਮੈਮ, ਅੱਜ ਆਜ਼ਾਦੀ ਦਾ ਦਿਵਸ ਜੋ ਮਨਾਇਆ ਜਾ ਰਿਹਾ ਹੈ, ਝੰਡਾ ਲਹਿਰਾਇਆ, ਤੇ ਉਹਦੇ ਬਾਰੇ ਕੀ ਕਹੋਗੇ ਤੁਸੀਂ?
ਹਾਂਜੀ, ਆਜ਼ਾਦੀ ਦਿਵਸ, ਸੁਤੰਤਰਤਾ ਦਿਵਸ, ਆਜ਼ਾਦੀ ਦੀਆਂ ਮੇਰੇ ਵੱਲੋਂ ਘੱਗਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਪ੍ਰਮਾਤਮਾ ਅੱਗੇ ਇਹੀ ਅਪੀਲ ਕਰਦੀ ਹਾਂ ਕਿ ਸਾਡਾ ਸ਼ਹਿਰ ਘੱਗਾ ਜਿਹੜਾ ਇਹ ਦਿਨ ਰਾਤ ਤਰੱਕੀਆਂ ਕਰੇ। ਤੇ ਇਸ ਦੇ ਨਾਲ ਮੈਂ ਇਹ ਵੀ ਅਪੀਲ ਕਰਦੀ ਹਾਂ, ਮਤਲਬ ਕਿ ਸਵੱਛ ਭਾਰਤ ਜਿਵੇਂ ਸਾਡਾ ਚੱਲ ਰਿਹਾ, ਤਾਂ ਘੱਗਾ ਨਿਵਾਸੀ ਸਾਡਾ ਇਹਦੇ ਵਿੱਚ ਪੂਰਾ ਸਹਿਯੋਗ ਦੇਣ, ਤਾਂ ਕਿ ਅਸੀਂ ਰਲ ਮਿਲ ਕੇ ਆਪਣੇ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾ ਸਕੀਏ। ਤੇ ਇਸ ਦੇ ਨਾਲ ਮੈਂ ਸਾਰੇ ਹੀ ਲਾਇਨਜ਼ ਕਲੱਬ ਦੇ ਜਿਹੜੇ ਹਰ ਸਾਲ ਮਤਲਬ ਕਿ ਸਾਡੇ ਨਾਲ ਇੱਥੇ ਆਪਣੇ ਬੱਚੇ ਜਿਹੜੇ ਆਉਂਦੇ ਨੇਗੇ ਰਾਸ਼ਟਰੀ ਗਾਇਨ ਵਾਸਤੇ, ਉਹਨਾਂ ਦਾ ਹੌਸਲਾ ਅਫਜ਼ਾਈ ਕਰਦੇ ਨੇ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਇਸ ਦੇ ਨਾਲ ਸਾਡੇ ਹਲਕਾ ਐਮਐਲਏ ਸਰਦਾਰ ਮਾਨਯੋਗ ਸਰਦਾਰ ਕੁਲਵੰਤ ਸਿੰਘ ਜੀ, ਉਹਨਾਂ ਵੱਲੋਂ ਜੋ ਵੀ ਸਾਨੂੰ ਮਤਲਬ ਕਿ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ, ਪੰਜਾਬ ਸਰਕਾਰ ਦੀਆਂ ਜੋ ਵੀ ਹਦਾਇਤਾਂ ਹੁੰਦੀਆਂ ਨੇਗੀਆਂ, ਜਿਵੇਂ ਹੁਣ ਆਪਣੇ ਡਿਵੈਲਪਮੈਂਟ ਦੇ ਕੰਮ ਜਿਹੜੇ ਚੱਲ ਰਹੇ ਨੇ, ਸਾਰੇ ਉਹਨਾਂ ਦੀ ਰਹਿਨੁਮਾਈ ਹੇਠ ਹੀ ਚੱਲ ਰਹੇ ਨੇ। ਉਹਨਾਂ ਨੇ ਐਫਰਟ ਕਰਕੇ ਆਪਣੇ ਘੱਗੇ ਵਾਸਤੇ ਜਿਹੜੇ ਪ੍ਰੋਜੈਕਟ ਲੈ ਕੇ ਆਏ ਨੇਗੇ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ।
ਆਪਣੇ ਵਿੱਚ ਹੋਰ ਵੀ ਜਥੇਦਾਰ ਜੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਜੋ ਅੱਜ ਆਜ਼ਾਦੀ ਦਾ ਦਿਵਸ ਕਮੇਟੀ ਘਰ ਦੇ ਵਿੱਚ ਮਨਾਇਆ ਗਿਆ ਹੈ ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ ਸਰ?
ਹਾਂਜੀ, ਅਸੀਂ ਸਾਰੇ ਘੱਗਾ ਨਿਵਾਸੀਆਂ ਨੂੰ ਲਾਇਨਜ਼ ਕਲੱਬ ਘੱਗਾ ਵੱਲੋਂ ਆਜ਼ਾਦੀ ਦਿਵਸ ਦੀਆਂ ਵਧਾਈਆਂ ਦਿੰਦੇ ਹਾਂ ਜੀ। ਤੇ ਅਸੀਂ ਇਹੀ ਉਮੀਦ ਕਰਦੇ ਹਾਂ ਵੀ ਸਾਡਾ ਜਿਹੜਾ ਘੱਗਾ ਨਗਰ ਹੈ ਤਰੱਕੀਆਂ ਕਰੇ, ਤੇ ਜੋ ਵੀ ਸਾਡੇ ਲਾਇਨਜ਼ ਕਲੱਬ ਘੱਗਾ ਵੱਲੋਂ ਜੋ ਸੇਵਾ ਸਾਨੂੰ ਹੁਕਮ ਹੁੰਦਾ ਹੈ ਈਓ ਸਾਹਿਬ ਵੱਲੋਂ ਜਾਂ ਕਮੇਟੀ ਵੱਲੋਂ, ਅਸੀਂ ਹਰ ਸਾਲ ਜੋ ਬੱਚਿਆਂ ਦੀ ਵੀ ਹੌਸਲਾ ਅਫਜ਼ਾਈ ਕਰਦੇ ਹਾਂ, ਇਸੇ ਤਰ੍ਹਾਂ ਕਰਦੇ ਰਹੀਏ, ਜੋ ਸੇਵਾ ਦੇ ਕੰਮ ਨੇ ਵੱਧ ਚੜ੍ਹ ਕੇ ਹੁੰਦੇ ਰਹਿਣ, ਤੇ ਇਹੀ ਅਪੀਲ ਹੈ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਆਪਣੇ ਵਿੱਚ ਸ਼ਹਿਰੀ ਪ੍ਰਧਾਨ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਆਨੰਦ ਸ਼ਰਮਾ ਜੀ ਨਾਲ। ਸਰ, ਜੋ ਅੱਜ ਆਪਣਾ ਆਜ਼ਾਦੀ ਦਾ ਦਿਵਸ ਮਨਾਇਆ ਗਿਆ ਹੈ ਤੇ ਉਹਦੇ ਬਾਰੇ ਤੁਸੀਂ ਅੱਜ ਕੀ ਮੋਟੀਵੇਸ਼ਨਸ ਜੋ ਆਮ ਜਨਤਾ ਹੈ, ਲੋਕਾਂ ਨੂੰ ਕੀ ਦੇਣਾ ਚਾਹੋਗੇ?
ਜਨਤਾ ਦੀ ਆਵਾਜ਼ ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਦੇਸ਼ ਵਾਸੀਆਂ ਨੂੰ 15 ਅਗਸਤ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਸੋ ਮੈਂ ਅੱਜ 15 ਅਗਸਤ ਆਜ਼ਾਦੀ ਦਿਵਸ 'ਤੇ ਸਭ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਅਗਰ ਕਿਸੇ ਨੂੰ ਜਨਤਾ ਕੋਈ ਜ਼ਿੰਮੇਵਾਰੀ ਦਿੰਦੀ ਹੈ ਤਾਂ ਉਹ ਆਪਣੀ ਜ਼ਿੰਮੇਵਾਰੀ ਨੂੰ ਵਧੀਆ ਤਰੀਕੇ ਨਾਲ ਨਿਭਾਵੇ ਅਤੇ ਲੋਕਾਂ ਦੀ ਸੇਵਾ ਕਰੇ, ਕਿਉਂਕਿ ਸਾਡੇ ਸ਼ਹੀਦਾਂ ਦਾ ਸੁਪਨਾ ਸੀ ਕਿ ਸਾਡੇ ਤੋਂ ਬਾਅਦ ਲੋਕ ਸਾਡੇ ਸੁਪਨਿਆਂ 'ਤੇ ਚੱਲਣ, ਸਾਡੇ ਦੱਸੇ ਹੋਏ ਰਾਹਾਂ 'ਤੇ ਚੱਲਣ ਅਤੇ ਲੋਕਾਂ ਨੂੰ ਵਧੀਆ ਸਹੂਲਤਾਂ ਦਿੱਤੀਆਂ ਜਾ ਸਕਣ। ਇਹੀ ਆਜ਼ਾਦੀ ਦਾ ਇੱਕ ਮਕਸਦ ਸੀ। ਨਹੀਂ ਤਾਂ ਗੁਲਾਮੀ ਤਾਂ ਅਸੀਂ ਪਹਿਲਾਂ ਅੰਗਰੇਜ਼ਾਂ ਦੇ ਰਾਜ ਵਿੱਚ ਝੱਲ ਹੀ ਰਹੇ ਸੀ। ਉਹਨਾਂ ਦੀਆਂ ਕੁਰਬਾਨੀਆਂ ਦਾ ਇਹ ਮਕਸਦ ਸੀ ਕਿ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵਧੀਆ ਇਲਾਜ ਮੁਹੱਈਆ ਕਰਾਏ ਜਾ ਸਕਣ ਅਤੇ ਬੱਚਿਆਂ ਨੂੰ ਵਧੀਆ ਸਿੱਖਿਆ ਅਤੇ ਨੌਜਵਾਨਾਂ ਨੂੰ ਵਧੀਆ ਰੁਜ਼ਗਾਰ ਮੁਹੱਈਆ ਕਰਾਏ ਜਾ ਸਕਣ। ਸੋ ਮੈਂ ਸਰਕਾਰਾਂ ਨੂੰ ਅਤੇ ਆਪਣੇ ਆਮ ਜਿਹੜੇ ਸਾਡੇ ਵਰਕਰ ਸਾਹਿਬਾਨ ਨੇ, ਜਿਨ੍ਹਾਂ ਨੂੰ ਕੋਈ ਜ਼ਿੰਮੇਵਾਰੀਆਂ ਮਿਲਦੀਆਂ ਨੇ, ਸੋ ਆਪਣੀ ਜ਼ਿੰਮੇਵਾਰੀਆਂ ਨੂੰ ਇਸ ਰੂਪ ਵਿੱਚ, ਕਿਉਂਕਿ ਸਕੂਲਾਂ ਨੂੰ ਯੋਗਦਾਨ ਦਿੱਤਾ ਜਾਵੇ, ਹਸਪਤਾਲਾਂ ਨੂੰ ਯੋਗਦਾਨ ਦਿੱਤਾ ਜਾਵੇ ਅਤੇ ਨੌਜਵਾਨਾਂ ਨੂੰ ਰੁਜ਼ਗਾਰ ਮੁਹੱਈਆ ਕਰਾਉਣ ਦੇ ਵਿੱਚ ਯੋਗਦਾਨ ਦਿੱਤਾ ਜਾਵੇ। ਸੋ ਮੈਂ ਇਹੀ ਸੰਦੇਸ਼ ਅੱਜ 15 ਅਗਸਤ ਆਜ਼ਾਦੀ ਦਿਹਾੜੇ 'ਤੇ ਦੇਸ਼ ਵਾਸੀਆਂ ਨੂੰ ਦਿੰਦਾ ਅਤੇ ਦੁਬਾਰਾ ਦੇਸ਼ ਵਾਸੀਆਂ ਨੂੰ 15 ਅਗਸਤ ਆਜ਼ਾਦੀ ਦਿਵਸ ਦੀਆਂ ਢੇਰ ਢੇਰ ਸ਼ੁਭਕਾਮਨਾਵਾਂ।
ਆਪਣੇ ਵਿੱਚ ਇੰਚਾਰਜ ਵੀ ਮੌਜੂਦ ਨੇ ਬੇਦੀ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਨਾਂ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੈਂ ਸਭ ਤੋਂ ਬਲਦੇਵ ਸਿੰਘ ਜੀ।
ਸਰ, ਜੋ ਅੱਜ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਤੇ ਤੁਸੀਂ ਲੋਕਾਂ ਨੂੰ ਕੀ ਮੋਟੀਵੇਸ਼ਨਸ ਦੇਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਤਾਂ ਆਜ਼ਾਦੀ ਦੇ ਦਿਵਸ ਦੇ ਉੱਤੇ ਜੋ ਵੀ ਸਾਡੇ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਇਹ ਗੱਲ ਪ੍ਰੇਰਨਾ ਕਰਦਾ ਕਿ ਨਸ਼ਿਆਂ ਤੋਂ ਦੂਰ ਰਹਿਣ ਅਤੇ ਆਪਣੇ ਦੇਸ਼ ਦੇ ਲਈ ਇਕਮੁੱਠ ਹੋ ਕੇ ਚੰਗੇ ਕੰਮਾਂ ਵੱਲ ਆਉਣ। ਅਤੇ ਔਰ ਮੈਂ ਆਪਣੇ ਵੱਲੋਂ ਔਰ ਸਾਡੀ ਨਗਰ ਪੰਚਾਇਤ ਘੱਗਾ ਵੱਲੋਂ ਔਰ ਸਾਡੇ ਪਿੰਡ ਵੱਲੋਂ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕ ਦਿੰਦਾ।
ਇਸ ਤਰ੍ਹਾਂ ਅੱਜ ਸਾਰੇ ਆਪਣੇ ਜੋ ਕਮੇਟੀ ਘਰ ਦੇ ਵਿੱਚ ਜੋ ਆਗੂ ਮੌਜੂਦ ਹੋਏ ਨੇ ਤੇ ਉਹਨਾਂ ਨੇ ਸਭ ਨੇ ਅੱਜ 15 ਅਗਸਤ ਦੀ ਸਭ ਨੂੰ ਵਧਾਈਆਂ ਦਿੱਤੀਆਂ ਨੇ। ਤੁਸੀਂ ਦੇਖ ਸਕਦੇ ਹੋ, ਮੈਡਮ ਦੇ ਹੱਥੋਂ ਅੱਜ ਕਮੇਟੀ ਘਰ ਦੇ ਵਿੱਚ ਜੋ 15 ਅਗਸਤ ਵਾਲੇ ਦਿਨ ਬੂਟੇ ਵੰਡਣ ਦੀ ਵੀ ਮੁਹਿੰਮ ਜੋ ਚਲਾਈ ਗਈ ਹੈ। ਅੱਜ 15 ਅਗਸਤ ਵਾਲੇ ਦਿਨ ਬਹੁਤ ਵਧੀਆ ਕੰਮ ਕੀਤਾ ਹੈ ਤੇ ਕਮੇਟੀ ਘਰ ਦੇ ਵਿੱਚ ਜੋ ਬੂਟੇ ਵੰਡੇ ਗਏ ਨੇ, ਬੂਟੇ ਵੰਡਣ ਦੀ ਅੱਜ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ।